ਉਹ ਕਹਿੰਦੇ ਚੋਪਰ ਨਹੀਂ ਮੰਨਦੇ, ਕਹਿੰਦੇ ਛੇ ਸੌ ਲਵਾਈ ਸਾ ਬਾਰਾਂ ਤੇਰਾਂ ਡੱਬੇ ਲੈ ਲਏ ਕਹਿੰਦੇ ਅੱਜ। ਫਿਰ ਹੋ ਗਿਆ ਕੰਮ ਉਹੀ।
ਲੈ
ਓਏ ਓਏ ਉੱਠ ਪੈ ਗਈ, ਚੀਜ਼ ਪੈ ਗਈ।
ਓਏ।
ਹਾਂਜੀ ਨੇ ਮਿੱਤਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਕੀ ਹਾਲ ਚਾਲ ਦੋਸਤੋ? ਵਧੀਆ। ਤੇ ਮਿੱਤਰੋ ਆਪਾਂ ਵੀ ਵਧੀਆ। ਤੇ ਅੱਜ ਹੈਗਾ ਸਾਡੇ ਗੁਰਦੁਆਰਾ ਸਾਹਿਬ ਵਿਖੇ ਭੋਗ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਦਾ। ਤੇ ਕਰਦੇ ਤੁਹਾਨੂੰ ਦਰਸ਼ਨ ਮੇਲੇ ਕਰਾਉਨੇ ਆ। ਆਵਾਜ਼ ਤੁਸੀਂ ਸੁਣ ਹੀ ਸਕਦੇ ਬਾਬਾ ਜੀ ਦੀ, ਸਕੂਨ ਮਿਲਦਾ ਆਵਾਜ਼ ਸੁਣ ਕੇ। ਤੇ ਬਸ ਹੁਣ ਸੇਵਾ ਕਰਨ ਚੱਲੇ ਆ ਜੀ, ਫਿਰ ਆ ਕੇ ਤਿਆਰ ਸ਼ਿਆਰ ਹੋ ਕੇ ਤੇ ਫੇਰ ਜਾਵਾਂਗੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਪੂਰਾ ਮਾਹੌਲ ਚਾਲ ਗੁਰਦੁਆਰਾ ਸਾਹਿਬ ਦਾ, ਸੰਗਤ ਨਾਲ ਵੀ ਮਿਲਾਉਂਦੇ ਆ। ਮੁੰਡੇ ਆ ਗਏ ਆ ਜੀ ਸੇਵਾ ਕਰਨ, ਕਰਤੀ ਆ ਜੀ ਸਾਫ ਸਫਾਈ ਸਾਰੀ, ਤੇ ਥੋੜੀ ਬਹੁਤੀ ਰਹਿ ਗਈ ਆ। ਮਿੱਤਰੋ ਇੱਥੇ ਪਹਿਲਾਂ ਛੱਪੜ ਹੁੰਦਾ ਏ, ਛੱਪੜ ਆਪਾਂ ਦਿੱਤਾ ਪੂਰ ਛਲਾ ਛਲਾ ਲਾ ਕੇ ਕਰੋ ਦਰਸ਼ਨ। ਹੁਣ ਲਾਈਟਾਂ ਹੀ ਨਹੀਂ ਲੱਭਣੇ ਆਣਾ।
ਹੂੰ, ਜਗ੍ਹਾ ਨਹੀਂ ਹੁੰਦੀ ਲੱਭਣੇ ਕਿੱਥੋਂ ਬੰਦ ਵਾਲਾ।
ਬਾਕੀ ਅੱਜ ਫਿਰ ਰਾਤ ਨੂੰ ਹੋ ਗਈ ਪੂਰੀ ਅੱਤ ਹੈ ਨਾ, ਦਿਖਾ ਨਹੀਂ ਲਿਆਵਾਂਗੇ ਸ਼ਾਹ, ਇਦਾਂ ਤਾਂ ਨਹੀਂ ਗੱਲ।
ਪੂਰੀ ਸਿਰਾ। ਪਟਾਕੇ ਕੀ ਪਤਾ ਲਿਆਉਂਦੇ ਕਿ ਨਹੀਂ ਲਿਆਉਂਦੇ।
ਤੇ ਬਸ ਕਰਕੇ ਹੁਣ ਸਾਫ ਸਫਾਈ ਤੁਹਾਨੂੰ ਮਿਲਦੇ ਆ। ਆਈ ਝੋਟੇ, ਚੱਲ ਚੱਲ ਚੱਲੀ ਝੋਟਾ ਝੋਟਾ। ਤੇ ਮਿੱਤਰੋ ਸਾਡੇ ਪਿੰਡ ਦਾ ਛੱਪੜ ਆ ਜੀ, ਇੱਥੇ ਲੱਗੀ ਆ ਪਹਿਲਾਂ ਫਿਲਟਰ ਵਾਲੀ ਮਸ਼ੀਨ, ਇਹ 'ਚ ਗੰਦਾ, ਫਿਰ ਇਹ 'ਚ ਥੋੜਾ ਜਿਹਾ ਚੰਗਾ ਹੁੰਦਾ ਵਾ, ਤੇ ਇਹ 'ਚ ਮਿੱਤਰੋ ਪੂਰਾ ਗੰਦਾ ਹੁੰਦਾ ਪਾਣੀ। ਆਹ ਦੇਖੋ, ਕਿਉਂਕਿ ਇਹ 'ਚ ਫਿਲਟਰਾਈਜ਼ ਹੋ ਕੇ ਇਹ 'ਚ ਤੇ ਉਹ 'ਚ ਜਾਂਦਾ ਵਾ, ਤੇ ਰੁਕ ਇੱਧਰੋਂ ਫਿਰ ਜਾਂਦਾ ਵਾ ਇਹ 'ਚ ਵੀ। ਆ ਵੇਖੋ, ਤੇ ਫਿਰ ਇਹ 'ਚੋਂ ਸਾਫ ਕੋ ਨਿਕਲ ਕੇ ਤੇ ਫਿਰ ਇਹ 'ਚ ਜਾਂਦਾ, ਛੱਪੜਾ ਡਾ ਵਾ। ਤੇ ਚਲੋ ਸਾਰੀ ਚਲੋ ਆ ਗਏ ਆਪਾਂ, ਮੋਟਰਸਾਈਕਲ ਲਾਈਏ ਦੂਜਾ ਵੀ। ਹੋਰ ਫਿਰ ਜੈਲੀ ਜੀ ਠੀਕ ਠਾਕ ਜੇ?
ਹਾਂਜੀ ਹਾਂਜੀ ਬਾਬਾ ਜੀ, ਫੁੱਲ ਓਕੇ ਰਿਪੋਰਟਾਂ ਪੂਰੀਆਂ।
ਐ ਫਿਰ ਆਓ। ਤੇ ਮਿੱਤਰੋ ਤਿਆਰ ਸ਼ਿਆਰ ਹੋ ਗਏ ਆ ਜੀ। ਦੱਸੋ ਆਹ ਮਾੜੀ ਜੀ ਲੁੱਕ ਬਣਾਈ ਅੱਜ, ਤੇ ਜਾਣੇ ਅੱਜ ਗੁਰੂ ਘਰ ਤੁਰ ਤੁਰ ਕੇ। ਆ ਥੋੜਾ ਬਹੁਤਾ ਤੁਰਨਾ ਵੀ ਚਾਹੀਦਾ। ਤੇ ਚੱਲਦੇ ਪਏ ਆ ਜੀ, ਚੈੱਕ ਕਰੋ ਵਿਊ। ਬਾਕੀ ਮਿਲਦੇ ਆ ਜੀ ਯਾਰਾਂ ਦੋਸਤਾਂ ਨੂੰ ਫੇਰ ਠੀਕ ਅੱਧੇ ਘੰਟੇ ਬਾਅਦ। ਤੇ ਮਿੱਤਰੋ ਸੂਰਜ ਦੇਵਤਾ ਨੇ ਮਾੜਾ ਜਿਹਾ ਮੂੰਹ ਦਿਖਾਇਆ ਤੇ ਹੈ।
ਲਓ ਤੇ ਮਿੱਤਰੋ, ਭਾਂਡੇ ਦੀ ਸੇਵਾ ਚੱਲਦੀ ਪਈ ਆ, ਭਾਂਡੇ ਕਰਤੇ ਆ ਜੀ ਸਾਫ। ਓਏ ਉਹ ਥੱਲੋਂ ਖੋਲ ਦੇਣਾ ਯਾਰ।
ਓਏ ਰਹਿਣ ਦੇ ਸਾਈਡ ਤੇ
ਤੇ ਮਿੱਤਰੋ ਕਰ ਆ ਲਿਆ ਲਿਆ। ਓਏ ਥੱਲੋਂ ਵੇ ਵਾਲ ਪੂਰਾ ਖੁੱਲਾ ਵਾ ਯਾਰ, ਇਧਰੋਂ ਪਾਣੀ ਘੱਟ ਆਉਣ ਡਿਆ। ਉੱਪਰਲੇ ਪਾਸੇ ਕੋਈ ਚੀਜ਼ ਅੜੀ ਹੋਣੀ ਉੱਤਲੇ ਪਾਸੇ। ਹਜੇ ਵੀ ਘੱਟ ਵਾ ਯਾਰ।
ਬੜੀਆਂ ਬੜੀਆਂ ਯਾਰ, ਰੁਕ ਜਾਓ ਇੱਕ ਮਿੰਟ।
ਠੀਕ ਵਾ। ਉਹਦੇ ਭਾਈ ਸਾਹਿਬ ਭਾਈ ਜਰਨੈਲ ਜੀ ਬਹਿ ਗਏ ਚਾਹ ਪੀਣ, ਚਾਹ ਚੂਹ ਪੀ ਕੇ ਫਿਰ ਮਿਲਦੇ ਆ। ਸਾਰੀ ਸੰਗਤ ਚਾਹ ਚਾਹ ਦੇ ਨਾਲ ਬਦਾਮ। ਓਏ ਪੈਸੇ ਛੇਤੀ ਛੇਤੀ ਚੁੱਕੋ, ਬ- ਅੱਜ ਤੇ ਪੈਸਾ ਬੜਾ ਆ ਗਿਆ ਵਾ।
ਜਾਲੀ ਦੇ ਪਾਏ ਜੇਬਾਂ 'ਚ।
ਉਹ ਬੜਾ ਵਾ, ਮਾਇਆ ਬਹੁਤ, ਪੈਸਾ ਬਹੁਤ ਹੈ ਸਾਡੇ ਗਰੁੱਪ ਕੋ, ਪੈਸਾ ਬਹੁਤ ਹੈ, ਪੈਸਾ ਬਹੁਤ ਹੈ।
ਪੈਂਤੀ ਸੌ ਨਹੀਂ, ਕਿੰਨੇ ਭਲਾਏ?
ਇਹ ਪੈਸਾ ਏ, ਇਹ ਪੈਸਾ ਹੈ,
ਟੁੱਟੇ ਵੀ ਰੱਖੇ ਨੇ, ਟੁੱਟੇ ਵੀ।
ਪੈਸਾ ਬਹੁਤ ਹੈ ਭਾਜੀ, ਫਿਰ ਪੈਸਾ ਬਹੁਤ ਹੈ।
ਤੂੰ ਕਰਾ ਭਰਾ ਲੈ ਪੰਜ ਸੌ ਬਸਾ ਉਹਨੂੰ ਫੜ।
ਬੋਲੇ ਸੋਹਣਿਆ।
ਓਏ ਪੈਸਾ ਬਹੁਤ ਹੈ, ਪੈਸਾ ਬਹੁਤ।
ਪੈਸਾ ਤੇਰੇ ਹੱਥ ਤੇ ਉਦਾਂ ਨਹੀਂ ਜੱਚਦੇ। ਠੀਕ ਠਾਕ ਆ?
ਹਾਂ ਹਾਂ ਹਾਂਜੀ ਵੀਰੇ।
ਤਿੰਨ ਹਜ਼ਾਰ, ਚਾਰ ਹਜ਼ਾਰ। ਕਿੰਨੇ ਆ? ਸਾਢੇ
ਇੱਕੀ ਹਜ਼ਾਰ।
ਇੱਕ, ਦੋ, ਤਿੰਨ,
ਬੋਲੇ ਸੋਹਣਿਆ।
ਤਿੰਨ ਚਾਰ ਪੰਜ ਛੇ
ਚਾਰ, ਪੰਜ, ਛੇ,
ਸਾਰਿਆਂ ਦੇ ਹੋ ਗਏ ਆ, ਆ ਗਏ ਆ।
ਸੱਤ ਅੱਠ।
ਸੱਤ, ਅੱਠ, ਸਾਢੇ ਅੱਠ।
ਲਾਡੀ ਭਾ ਚੱਲੀਏ।
ਆ ਛਾਪ ਵੇਚ ਦਿਆਂਗੇ ਤੂੰ ਟੈਨਸ਼ਨ ਕਰੋ।
ਲਾਡੀ ਭਾ ਕਾਲ
ਅੱਜ ਪਟਾਕਾ ਪਟਾਕਾ ਕਰ ਦਾਂਗੇ।
ਬਾਬਾ ਨੇ ਐਡਵਾਂਸ ਲਿਆ।
ਪੰਜ ਸੌ ਪੰਜ ਸੌ ਸਾਈਡ ਤੇ ਰੱਖ ਲਾ।
ਘੱਟੋ ਘੱਟ ਇੱਕੀ ਬਾਈ ਹਜ਼ਾਰ ਦਾ ਪਟਾਕਾ ਹੋਊ ਅੱਜ।
ਆਊਗਾ, ਵੱਧ ਹੀ ਜਾਣਾ ਵਾ।
ਵਾਧਾ ਪੱਚੀ ਛੱਬੀ ਹਜ਼ਾਰ ਦਾ ਲੈ ਅੱਜ ਛੱਬੀ ਹਜ਼ਾਰ ਦਾ ਪਟਾਕਾ।
ਲਾਡੀ ਵੱਲੋਂ ਆ ਗਿਆ ਪੰਜ ਸੌ, ਲਾਡੀ ਵੱਲੋਂ ਆ ਗਿਆ। ਆ ਗਿਆ ਤਾਂ ਪਟਾਕਾ।
ਭਾਈ ਵਲੌਗ ਜੀ ਆ ਆਲਾ ਯਾਰ ਸੱਚ
ਏ
ਬਣਦਾ ਓਏ ਗੁਰਦਾਰੇ ਓਏ ਸੌ ਹੋਰ ਆ ਗਏ।
ਆਲਾ ਸੌ ਇੱਕ ਸੌ ਦਸ ਹੋਰ ਲੈ ਯਾਰ।
ਆ ਫੜੋ ਸੌ, ਇੱਕ ਸੌ, ਇੱਕ ਸੌ,
ਲੱਡ ਜਾ ਚੱਲੋ ਆ ਕੇ ਬਾਬਾ
ਚਲੋ ਚੱਕ ਹੋਏ ਨੇ।
ਇੱਕ ਸੌ ਵੀਹ ਹੋਰ ਆ ਗਏ। ਉਹ ਅਰਦਾਸ ਕਰਦੇ
ਮੁਰਗਿਆਂ 'ਚ ਤਰੱਕੀ ਬਖਸ਼ੇ।
ਨਾਨਕ ਨਾਮ ਚੜ੍ਹਦੀ ਕਲਾ ਤੇ
ਇੱਕ ਮੁਰਗਾ ਦੋ ਦੋ ਆਂਡੇ ਦਵੇ।
ਚੱਲ ਮੋਟਿਆ ਕਰਦਾ
ਪੜੇ ਸਰਬੱਤ ਦਾ ਭਲਾ।
ਇੱਕ ਮੁਰਗੀ ਦੋ ਦੋ ਆਂਡਾ ਦਵੇ। ਇਹ ਮੁਰਗਾ
ਸੱਤ ਸੱਤ ਕਿਲੋ ਦੀ ਜਾਵੇ।
ਕਿੰਨਾ? ਤਿੰਨ ਦੋ ਤੇ
ਆਰਯੋਗ ਸਾਰੇ ਵੀਰ ਭਰਾ ਵੀ ਸਾਰੇ ਸ਼ਾਮਾਂ ਨੂੰ ਪਾਟੇ ਪੁਰਾਣੇ ਕੱਪੜੇ ਪਾ ਕੇ ਆਇਓ, ਕਿਉਂਕਿ
ਕਿੰਨੇ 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 ਸ਼ੇਕ ਕਹੋ, ਸ਼ੇਕ ਵੀ ਹੋ ਜਾਂਦੇ ਕੱਪੜਿਆਂ 'ਚ।
ਲੀੜਾ ਹੀ ਪਾਇਓ।
ਆ ਸ਼ੇਕ ਹੋ ਸਕਦੇ, ਪਾੜ ਵੀ ਸਕਦੇ ਜੇ, ਸਭ ਕੁਝ ਹੋ ਸਕਦਾ ਵਾ। ਤੁਸੀਂ ਸਟੇ ਅਲਰਟ ਬ੍ਰਦਰ।
ਵੇਖਿਆ ਸੀ ਉਧਰ ਰਾਤ ਬੋਰਡ ਹੋਣੀ ਖੁੱਲ ਗਏ ਥੱਲੋਂ।
ਹਾਂ ਤੇ ਫੇਰ ਨਾ ਕਿਤੇ ਦੱਸਿਆ ਨਹੀਂ, ਐਵੇਂ ਚਪੇੜ ਚੱਲੂਗੀ, ਫੇਰ ਚੰਗੇ ਰਵਾਂਗੇ ਇੱਥੇ। ਤੇ ਸੁਣ ਗਿਆ ਨਾ ਭਾਈ, ਓਕੇ ਨਾ ਗੁੱਡ ਆ। ਚਲੋ ਜੀ, ਆਜੋ ਵੀਰ, ਆਜੋ ਮਗਰ ਆਜੋ, ਤੁਹਾਡੇ ਨਾਲ ਅਸੀਂ।
ਅਸੀਂ ਡਿੱਗੀ ਚ ਆਜੋ, ਡਿੱਗੀ 'ਚ ਮਗਰ ਆ ਜਾਓ, ਮਗਰ ਚੱਲ ਬਈ ਮੋਟਿਆ, ਚਲੋ ਵੀਰ ਨਾਲ ਹੀ ਭਾਲ ਜਾਂ ਤੇ ਡੇਗਣਾ
ਚੱਲ ਬਈ।
ਵੇਖੀ ਫੈਕਟਰੀ ਚ।
ਜਾਈ। ਚਲੋ
ਓਏ ਆ ਨਾ ਲਿਆਈ ਭਰਾ ਵਿੱਚ ਉਹ
ਉਹ ਧੰਨਵਾਦ
ਓਏ ਇਹ ਕਰ ਦਿੰਦਾ ਹੁੰਦਾ ਦੂਜਾ
ਲੋਕਾਂ ਬਾਲੇ ਲੋਕਾਂ ਲੰਮੇ ਪਾਇਆ ਹੋਵੇ।
ਯਾਰ ਮਿੱਤਰੋ, ਇਹਨੇ ਕਿਤੇ ਪੈਸੇ ਨਹੀਂ ਵਟਣੇ, ਦੁਕਾਨ ਬੰਦ ਰੱਖੀ।
ਜਾਣ ਦੋ ਟਪਾਈ ਰੋਡ ਤੇ।
ਫੈਕਟਰੀ ਅੱਗ ਲਾ ਦੇਣੀ ਆਂਦੇ।
ਠੀਕ ਹੈ। ਹਾਂਜੀ ਭਾਈ ਮਿੱਤਰ, ਤੁਸੀਂ ਸਬਸਕ੍ਰਾਈਬ ਕਰੋ, ਵੇਖੋ।
ਹਾਂ ਮੋਟਾ
ਆ ਜਾ ਪਿੱਛੇ ਪਿੱਛੇ
ਮੋਟਿਆ ਆ ਜਾਣੀ ਉੱਥੇ, ਉਹ ਉੱਥੇ ਆਉਣੀ ਆ
ਆਹੋ ਕਹਿਣ ਆ ਜਾ ਪਿੱਛੇ ਪਿੱਛੇ।
ਕਰਦਾ ਕਿ ਨਹੀਂ ਆਵਾਜ਼ ਪੂਰੀ?
ਕਾਨੇ ਵਾਲੀ ਗੱਡੀ। ਉਹ ਆਹ ਉਹ ਨੀਲਾ ਗੇਟ ਲੱਗਾ ਈ, ਉਹ ਘਰ ਆ ਗਿਆ ਮੋਟਿਆ।
ਬਸ ਬਸ ਬਸ।
ਆ ਗਿਆ ਆ ਗਿਆ ਆ ਗਿਆ।
ਉਹ ਸਾਹਮਣੇ ਕਿੱਲਾ ਘੜਵਾ, ਉਹ ਜਿੱਥੇ ਵੇਖੋ ਲੱਗੀਆਂ ਫੈਕਟਰੀ ਆ ਕੇ ਬੰਬਾਂ ਵਾਲੀ।
ਡੱਬੀ ਸੁੱਟ ਦੋ ਤੀਲ, ਡੱਬੀ ਸੁੱਟ ਦੋ ਤੀਲ ਦੀ, ਕੰਮ ਹੀ ਮੁਕਾਓ।
ਹੋਰ ਕੋਈ ਸੁਣ ਜੇ ਨਾ ਤੇਰੇ ਵਾਲਾ ਅੱਜ ਮਗਰੋਂ।
ਗੁਰਪੁਰਬ।
ਸ਼ੁਰੂ ਤੋਂ ਭਾਜੀ ਗਾਂਹ ਹੋ ਗਏ ਹੈ, ਸਿੱਧਾ ਫੈਕਟਰੀ 'ਚ ਹੀ ਲੈ ਆਂਦਾ ਕਹਿੰਦੇ।
ਪਟਾਕਾ ਇੱਥੇ ਚੱਲੇ।
ਆਹ ਹਲਵਾਈ ਵੱਡੀ ਹੈ ਉਸਤਾਦ। ਆਓਗੇ ਲਓ ਜੀ, ਹਲਵਾਈ ਹਲਵਾਈ ਫਿਰ ਭਾਈ। ਇਹ ਕੀ ਬਣਦਾ ਪਿਆ ਭਾਜੀ
ਇਹ ਭਾਜੀ ਗੋਲੇ ਹੁੰਦੇ ਭਾਈ ਤੇ ਚਾਰ
ਹਲਵਾਈ ਤੇ?
ਗੋਲੇ। ਹੈਲੋ,
ਹਾਂਜੀ ਫਿਰ ਹੈ ਲੈ ਆਇਓ ਫਿਰ ਹਲਵਾਈਆਂ। ਤਰੋ ਵੇਖੋ ਹਲਵਾਈ ਭਾਈ ਇੱਥੇ ਤੋਬਾ ਤੋਬਾ।
ਵਧੀਆ ਬਸ।
ਆਹ ਸਾਈ ਛੋਟਾ, ਉਹ ਸਾਈ ਵੱਡਾ।
ਆਹੋ, ਗਿੱਲੇ ਅਜੇ।
ਗਿੱਲੇ ਆ ਮਾਮਾ ਤੂੰ ਅੰਨਾ। ਆਓ ਵੀ ਸੁੱਕੇ ਉਧਰ ਭਾਈ ਨਹੀਂ ਰਹੇ ਬੈਕ ਕਰਨ। ਲਓ ਤੇ ਮਿੱਤਰੋ ਪਟਾਕੇ ਕਢਾ ਲਿਆ ਕਹਿੰਦੇ ਆ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਤੇ ਦਸ, ਦਸ ਡੱਬੇ ਆਪਣੇ ਇਹ ਆ, ਠੀਕ ਆ। ਤੇ ਇੱਕ ਵੱਡਾ ਉਹ ਆ ਤੇ ਛੋਟੇ ਰੱਖੇ ਆ। ਤੇ ਬਾਕੀ ਕੀ ਲੈਣਾ ਉਸਤਾਦ ਜੀ?
ਬਸ ਆਈ
ਅਸ ਬਾਕਾ ਅੱਜ ਪਟਾਕਾ ਪਟਾਕਾ ਕਰ ਦੇਣਾ ਕੰਮ। ਇਹਨੇ ਪੱਚੀ ਛੱਬੀ ਹਜ਼ਾਰ ਲਾ ਦੇਣਾ ਜੀ ਪਟਾਕਿਆਂ ਦੇ। ਬਾਕੀ ਉੱਧਰ ਚੱਲਣ ਡਿਆ ਹਿਸਾਬ ਕਿਤਾਬ। ਤੇ ਮਿੱਤਰੋ ਬਾਕੀ ਤੁਹਾਨੂੰ ਦੱਸ ਦੇ। ਆਏ ਓਏ ਲੈ ਲੈ ਫਿਰ ਇਕੱਠੇ ਐ
ਲਓ ਵੀ ਮੁੰਡਿਓ, ਤਗੜੇ ਹੋ ਜਾਓ।
ਤਗੜੇ ਪਟਾਕਾ ਹੀ ਪਟਾਕਾ ਕਰ ਦੇਣਾ ਅੱਜ।
ਹੂੰ
ਓ ਵਾਈ
ਪੌਪਕੌਰਨ ਬਣਨਗੇ। ਹਾਂ, ਪੌਪਕੌਰਨ ਹੀ ਬਣਨਗੇ।
ਪੌਪਕੌਰਨ ਬਣ ਗਏ ਅੱਜ, ਪੌਪਕੌਰਨ ਖਵਾ ਲਾਂਗੇ ਤੁਹਾਨੂੰ ਅੱਜ।
ਬਸ ਬਸ ਨਜ਼ਾਰੇ ਲਿਆ ਦੇਣਾ ਅੱਜ ਮਿੱਤਰੋ ਗੁਰਦੁਆਰਾ ਸਾਹਿਬ।
ਝੂਠਾ
ਓਏ ਆ ਨਾ ਲਿਆ ਦੀ ਵਲੋਗ ਜੇ ਮੇਰੀ ਬਾਜ ਮੇਰਾ ਗਲ ਫੜਿਆ ਹੋਵੇ। ਲੜ ਪੜਾ ਕੇ ਤੈਨੂੰ।
ਔਰ ਮਿੱਤਰੋ ਪਟਾਕਾ ਪਟਾਕਾ ਹੁਣ ਹਲਵਾਈ ਮੰਗਾ ਲਈ।
ਹਾਂ, ਪਹੁੰਚਣ ਵਾਲਾ ਵਾ ਕੰਮ ਸੁਣਵਾ ਤੂੰ।
ਆਉਣ ਦੋ ਆਉਣ ਦੋ ਮੁੰਡੇ, ਆਉਣ ਦੋ। ਭਾਦੋ ਭਾਦੋ ਡਿੱਗੀ ਫੁੱਲ ਕਰ ਦੋ ਕਹਿੰਦੇ। ਰੱਖ ਰੱਖ ਉਸਤਾਦ, ਚੱਲ ਨੂਰ ਚੱਲ ਚੱਲ, ਵੇਲਾ ਨੀ ਖਲੋਣਾ ਇੱਥੇ।
ਨਾ ਨਾ, ਅਸੀਂ ਵਿਹਲੇ ਖਲੋਣੀ ਆਏ, ਗੱਲਾਂ ਕਰਨ ਆਏ।
ਅਰਿਆ ਤੈਨੂੰ ਹਲਵਾਈ ਚਕਾਉਣੀ ਆ। ਲੰਮੇ ਰੋਕ ਨਹੀਂ ਆਉਂਦੇ ਫਿਰ ਦੂਜੀ ਤਰ੍ਹਾਂ। ਆ ਜਾਣੇ ਆ ਜਾਣੇ ਆ।
ਉਧਰ ਹਲਵਾਈਆਂ ਰੱਖ ਲਾਂਗੇ।
ਆਓ ਇਦਾਂ ਕਰ ਲਾਂਗੇ।
ਲੋ ਭਾਈਆਂ, ਚੱਲ ਸੁਮਣੇ।
ਅਰੇ ਯਾਰ ਛੋਟਾ
ਲੈ ਵੀ ਮੋਟਿਆ ਜਾਂਦੇ ਤਾੜ ਤਾੜ ਕਰਾ ਦੋ ਅੱਜ।
ਤਾੜ ਤਾੜ
ਹੈ
ਸੁਮਨ ਟਰੇ ਲਾ ਲਾ, ਸੁਮਨ ਟਰੇ ਲਾ ਲਾ।
ਇੱਕ ਇੱਕ ਅੱਧਾ ਦਿਨੇ ਚਲਾ ਜਾਣਾ।
ਨਹੀਂ ਕੋਈ ਨਹੀਂ, ਇਹਦਾ ਰਹਿਣ ਦੇ, ਟਰੇ 'ਚ ਕਿਹੜਾ ਚਾਹ ਪੀਣੀ? ਨਹੀਂ, ਮੈਂ ਉਹ ਤੁਹਾਡੇ ਕਿੰਨੇ ਹੋ ਗਈਆਂ
ਟਰੇ 'ਚ ਚਾਹ ਪੀਣੀ ਹੈ, ਟਰੇ ਲਵਾ ਦੇ ਤੈਨੂੰ।
ਕਾਦੀਆਂ ਵਾਲੇ ਪਟਾਕੇ ਲਾ ਲਏ ਜੇ।
ਆ ਗਏ ਓਏ, ਅਜੇ ਇੱਕ ਹੋਰ ਦੋ ਪਏ ਈ।
ਪਏ ਅਜੇ?
ਉਹ ਲੈ ਉਦਾਂ ਆ ਜਾਗਾ ਸੋ ਇਦਾਂ ਵੱਧ ਆਏ ਨੇ ਫਿਰ।
ਰਾਤ ਰਾਤ ਦੇ
ਬਸ ਠੀਕ ਆ, ਇੱਥੇ ਰੱਖ ਦੇ ਉੱਤੇ।
ਉਹਦੇ ਪਟਾਕਾ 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 ਕਰਤਾ ਜੇ।
ਆ ਗਏ ਆ ਗਾੜੀ ਰਾ ਲਓ, ਇੱਕ ਇਧਰ ਲਓ।
ਹਲਵਾਈਆਂ ਕਿੱਧਰ ਰੱਖਣੀਆਂ?
ਹਲਵਾਈਆਂ ਕੋ ਰੱਖ ਲੈਨੇ ਆ ਲੈ ਤੇ
ਅਜੇ ਅਜੇ ਬੀੜੀ ਬੰਬ ਲੈਣੇ ਸੱਚ।
ਵਾਕਿਆ ਬੇੜੀ ਬੰਮ ਪੈਨਸਲਾਂ ਪਾਈਆਂ ਜੇ।
ਆ ਲਾ ਹੀ ਦੇ ਯਾਰ, ਲਾ ਦੇ।
ਕੰਮ ਬੜਾ ਪਿਆ ਮੁੰਡਿਓ।
ਮੈਂ ਕਹਿੰਦਾ ਲਾ ਦੇ।
ਨਹੀਂ, ਇਹਦਾ ਨਹੀਂ ਕੋਈ ਚੱਕਰ।
ਅੱਛਾ ਫਿਰ ਕਰਤਾ ਤੇ ਫਿਰ ਆ ਵੀ ਲਾ ਦੇ ਗਾਂ ਹੀ।
ਆ ਜਾਊਗਾ ਨਾ ਵਾਜੂ ਕੀ ਡਿੱਗੀ ਵੇਖੋ ਤੁਸੀਂ ਹੌਲੀ ਜੀ ਨਾ ਮਾਰ ਕੇ ਪਰੇ ਹੋ ਜਾਓ ਪਹਿਲਾਂ।
ਲਓ ਦੇ ਰੱਖਦੇ ਪਟਾਕੇ ਇਹ।
ਲੋਡ ਹੋ ਗਿਆ ਹੈ,
ਚਲੋ ਜੀ
ਹੋ ਜਾਣੀ ਆ।
ਲਓ ਤਾਂ ਮੁੰਡਿਓ ਕਹਿੰਦੇ ਹਲਵਾਈ ਵੀ ਆ ਚੁੱਕੀ, ਕਹਿੰਦੇ ਹਲਵਾਈ ਵੀ ਆ ਚੁੱਕੀ।
ਲਓ ਤੇ ਤਿੰਨ ਸੌ ਚਾਰ ਸੌ ਹਲਵਾਈ ਆ ਗਈ ਫੇਰ।
ਇੱਥੇ ਚਲਾ ਦੇ, ਕੋਈ ਗੱਲ ਨਹੀਂ।
ਨਹੀਂ, ਛੇ ਸੌ ਹਲਵਾਈ ਆ ਗਈ ਹੈ।
ਪੀਲੀਆ।
ਆ ਗਈ, ਆ ਗਈਆਂ ਹਲਵਾਈਆਂ, ਆ ਗਈਆਂ ਆਪਣੀਆਂ। ਆ ਗਈ, ਆ ਗਈ ਹਲਵਾਈ ਆ ਗਈ ਆ।
ਆ ਗਈ ਹਲਵਾਈ।
ਛੇ ਸੌ ਹਲਵਾਈ ਮੰਗਾ ਲਈ ਫਿਰ ਕਹਿੰਦੇ ਤੇ ਕਰਤਾ ਪੱਚੀ ਛੱਬੀ ਹਜ਼ਾਰ।
ਚਲੋ ਠੀਕ ਜੇ ਬਾਬਾ ਜੀ।
ਬਾਕੀ ਲੱਖ ਦੇ ਡਿੱਗੀ ਫੁੱਲ ਹੋ ਗਈ ਆਪਣੀ ਐ।
ਚਲੋ ਠੀਕ ਆ ਫਿਰ।
ਗੱਡੀ ਬਹਿ ਗਈ। ਤੇ ਆਓ ਵੇਖੋ, ਛੇ ਸੌ ਹਲਵਾਈ ਉਧਰੋਂ ਵੀ ਆ ਗਈ ਆ। ਚਲਾ ਕੇ ਤੇ ਫਿਰ ਕਰਦੇ ਆ। ਲਓ ਤੋਂ ਕਹਿੰਦੇ ਕਿ ਇੱਕ ਚੈੱਕ ਕਰ ਹੀ ਲਈਏ ਕਹਿੰਦੇ। ਲੱਗੇ ਆ ਮਿੱਤਰੋ ਚੈੱਕ ਕਰਨ।
अरे कहना क्या चाहते हो?
ਭਾਜੀ
ਭਾਈ ਤੇ ਜਾਓ ਪੂਰੀ ਚੂਬਦੀ। ਉਹ ਇੱਕ ਅੱਧੀ ਦਾ ਡੈਡ ਹੋ ਗਿਆ, ਕੋਈ ਚੱਕਰ ਨਹੀਂ।
ਨਹੀਂ, ਉਹ ਕਰਨਾ ਹੀ ਯਾਰ, ਬੋਤਲ ਚ ਨਿਕਲੇ। ਇਹ ਹੈ ਗੱਲਬਾਤ ਹੈ, ਚਲੋ ਡਾਨੇ। ਉਹ ਕਹਿੰਦੇ ਚੋਪਰ ਨਹੀਂ ਮੰਨਦੇ, ਕਹਿੰਦੇ ਛੇ ਸੌ ਲਵਾਈ ਸਾ ਬਾਰਾਂ ਤੇਰਾਂ ਡੱਬੇ ਲੈ ਲਏ ਕਹਿੰਦੇ ਅੱਜ ਫਿਰ।
ਨਹੀਂ ਮੰਨਦੇ, ਨਹੀਂ ਮੰਨਦੇ।
ਆ ਸਟ੍ਰੀਕੋ ਸਟ੍ਰੀਕ ਹੀ ਹੋ ਗਿਆ ਕੰਮ, ਆਪਾਂ ਹੀ ਸਟ੍ਰੀਕ ਪਾ ਦਈਏ।
ਹਾਂ, ਨਹੀਂ ਮੰਨਦੇ ਮੁੰਡੇ ਵੀਰ, ਨਹੀਂ ਮੰਨਦੇ।
ਮਿੱਤਰੋ ਮੇਨ ਹਥਿਆਰ ਵੀ ਆ ਕੇ ਦਿਖਾਈ ਯਾਰ, ਹਥਿਆਰ ਦਿਖਾ ਦੇ ਯਾਰ।
ਵਿਖਾ ਓਏ, ਵਿਖਾ ਤਿਆਰ, ਵਿਖਾ
ਹਥਿਆਰ ਕਿੱਥੇ ਸੁੱਟਦੇ ਆ?
ਵਿਖਾ ਯਾਰ।
ਇਹ ਬੀੜੀ ਬੰਬ ਕਿੱਦਾਂ ਚੱਲਦੇ, ਕਿੱਦਾਂ ਇਹ ਕੀ ਕਰੀਦਾ ਇਹਨਾਂ ਨੂੰ?
ਇਹ ਬੀੜੀ ਲਾ ਕੇ ਨੇ।
ਭਾਵੇਂ ਜੇਲ੍ਹ ਚ ਪਾ ਦੇ ਤੇ ਭਾਵੇਂ ਗਿੱਲੀ ਟੋਪੀ ਚ।
ਬੱਲੇ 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 ਬੱਲੇ, ਮੇਨ ਤੇ ਚੀਜ਼ ਹੀ ਹੁਣ ਆਈ ਆ।
ਉਹ ਵੀ ਨਹੀਂ ਠਾ ਕਰਦਾ ਵਾ, ਪਰ ਤੋਂ ਵੀ ਮੇਨ ਚੀਜ਼ ਹੈਗੀ ਆ।
ਇਹ ਪਾਣੀ 'ਚ ਵੀ, ਇਹ ਪਾਣੀ 'ਚ ਵੀ ਚੱਲ ਜਾਂਦੇ ਵੀਰੇ।
ਪਾਣੀ ਦੇ ਵੀ
ਓਏ ਓਏ, ਲੁਕਾ ਕੇ ਰੱਖ ਇਹ। ਓਏ, ਇਹ ਕਿਹਨੂੰ ਦੱਸਣ ਵਾਲੀ ਚੀਜ਼ ਥੋੜਾ ਨਾ।
ਬੀੜੀ ਬੰਬ ਵਾ।
ਤੇ ਮਿੱਤਰੋ ਸਾਰਿਆਂ ਨੂੰ ਹਾਈਲਾਈਟ ਕਰਤਾ ਵਾ, ਅੱਜ ਰਾਤ ਨੂੰ ਅੱਤ ਕਰਾ ਦੇਣੀ ਆਪਾਂ ਪੂਰੀ ਪੂਰੀ, ਵੀ ਪਤਾ ਲੱਗ ਜੇ ਵੀ ਕਿੰਨੇ ਪਟਾਕੇ ਚਲਾਏ ਆ।
ਪੂਰੀ ਪੂਰੀ ਬਾਬਿਓ।
ਓਏ ਸਾਹਮਣੇ ਕਹਿੰਦੇ ਓਏ
ਲੋ ਵੀ ਉਹ ਭਾਈ ਸਾਹਿਬ, ਭਾਈ ਅਮਰਜੀਤ ਵੀ ਟੱਕਰ ਗਏ ਨੇ। ਅਮਰਜੀਤ ਸਿੰਘ ਜੀ, ਕਿੱਧਰ ਜਾ ਰਹੇ ਹੋ?
ਫੌਜੀ ਦੇ ਨਾਲ।
ਵਾਓ।
ਆਹ ਮਿੱਤਰੋ ਦੂਰੋਂ ਪਤਾ ਲੱਗਦਾ ਵੀ ਗੱਡੀ 'ਚ ਪਟਾਕੇ ਰੱਖੇ ਆ, ਉਹ ਚੈੱਕ ਕਰੋ। ਤੇ ਕਾਦੀਆਂ ਜਾਂ ਸਰਾਹ ਕਰਾ ਦੇਣਾ।
ਗੁਰਦੁਆਰਾ ਸਾਹਿਬ ਵਾਸਤੇ ਵੀ ਕਰ ਦੋ ਨਾ।
ਬਸ ਗੁਰਦੁਆਰਾ ਸਾਹਿਬ ਦੀ ਭੱਠੀ ਖੜਨੀ ਸੀ ਆਪਾਂ। ਇਹ ਭੱਠੀ ਆ ਛੋਟੀ ਤੋਂ ਥੋੜੀ ਵੱਡੀ ਖੜਨੀ ਤੇ ਉਹ ਰੰਗੇ ਹੱਥੀ ਫੜ ਲਏ ਆਪਣੇ ਬੰਦੇ।
ਫੜ ਲੈ, ਫੜ ਲੈ ਵੇ।
ਆ ਝੂਠੀ ਸੁਲਾ ਨਾ ਮਾਰ ਵੀਰ, ਤੇਰਾ ਸੀਸਾ ਠਾਂ ਕਰੀ ਮਾੜੀ ਜੀ।
ਹਾਂ।
ਆ ਝੂਠੀ ਸੁਲਾ ਨਹੀਂ ਵਧੀਆ ਲੱਗਦੀ। ਕਿੱਦਾਂ ਮੂੰਹ ਪਿੱਛੇ ਕਰ ਲਿਆ ਦਿਲ ਵੇਖ ਕੇ।
ਕਿਲੋ ਉਹ ਸੌ
ਇਹ ਪੰਜਾਹ ਬਚ ਗਏ, ਉਹਦਾ ਤੇਲ ਪਾਉਣਾ ਮੋਟਰਸਾਈਕਲ 'ਚ।
ਕਹਿੰਦੇ ਲਾਤਾ ਵਾ।
ਮੈਂ ਕਿਹਾ ਰਹਿਣ ਦੋ, ਮੋਟਰਸਾਈਕਲ ਮਾੜੀ ਦਾ ਹੀ ਆ। ਬੰਦ ਕਰੋ, ਮੈਂ ਚਾਲੀਆਂ ਦੇ।
ਤੇਰਾ ਮੋਟਰਸਾਈਕਲ ਕਿਹੜਾ ਪਾਣੀ ਤੇ ਚੱਲਦਾ ਵਾ? ਪਾ ਲਿਆ ਉਹ।
ਇਹ ਸਰਕਾਰੀ ਹੈ ਚੀਮਿਆ। ਆਓ ਤੇ ਮਿੱਤਰੋ ਪਾ ਤੇ ਆ ਜੀ ਗੁਰਦੁਆਰਾ ਸਾਹਿਬ ਵੱਲ ਨੂੰ ਚੱਲੇ ਤੇ ਚੱਲੇ ਆ। ਤੇ ਮਿੱਤਰੋ ਦੋ ਹਜ਼ਾਰ ਵੀਹ ਤੋਂ ਬਾਅਦ ਅੱਜ ਸਾਈਕਲ ਚਲਾਇਆ, ਬਹੁਤ ਮਜ਼ਾ ਆਇਆ। ਇੱਧਰ ਤੇ ਪਟਾਖੋ ਪਟਾਕੀ ਹੋਇਆ ਕੰਮ। ਓਏ ਜੇ ਬ੍ਰੇਕਾਂ ਨਹੀਂ ਜੇ ਉਹ ਨਾ ਚੱਪ। ਹਾਏ ਓਏ, ਮਾਰਤਾ ਈ ਗਰੀਬ ਉਹ। ਓਏ ਭਰਾਵਾ, ਇਹਨੂੰ ਰੋਕ ਲੈ ਜੇ, ਬ੍ਰੇਕਾਂ ਵੀ ਨਹੀਂ ਆ। ਹਾਏ ਓ ਮਰੇ। ਮਿੱਤਰੋ ਇੱਥੇ ਕੰਮ ਫਾਲੋ ਫਲ ਵਾਲਾ ਹੋਣ ਡਿਆ।
ਪੱਕੀ ਲੱਗੀ ਕਹਿੰਦੇ ਜੱਟਾਂ ਨੂੰ ਤਾਂ ਜੱਟੀ ਏ। ਲੈ ਉਹ ਬਲੌਗ ਚਲਾਉਂਦੇ।
ਜੱਲੀ
ਹੈ ਨਹੀਂ ਮੇਰੇ ਕੋਲ ਸੌਂ ਲੱਗੇ
ਹੋ ਗਿਆ ਕੰਮ ਸਟਾਰਟ ਕਹਿੰਦੇ।
ਬੜਾ ਬੜਾ ਬੜਾ
ਉੱਪਰ ਉਹ ਹੀ ਨਿਕਲ ਜਾਂਦਾ ਈ ਓਏ।
ਮੈਂ ਕਹੇ ਜੱਲੀ ਲੈਟਰ ਕਿਹਦੇ ਕੋਈ
ਕਰਦੇ ਕੰਮ ਸਟਾਰਟ।
ਲੈ ਕੇ
ਚੱਲ ਸ਼ਾ ਤੇ ਮਿੱਤਰੋ, ਤੁਹਾਨੂੰ ਮਿਲਦੇ ਆ ਵੱਡੇ ਪਟਾਕਿਆਂ ਦੇ ਨਾਲ। ਇੱਥੇ ਆ ਲੋ ਜੀ, ਚਾ ਚੱਲ।
ਲਓ ਜੀ ਮੇਰੇ ਵੀਰਿਓ, ਵੇਖੋ ਮੋਟਾ ਸਾਡਾ ਓਏ।
ਬੈਠ ਗਿਆ ਵਾ।
ਓਏ ਨਾ।
ਓਏ।
ਓਏ ਹੁਣ ਮੂੰਹ ਕਰੀ ਓਏ।
ਚੱਲ ਚੱਲ ਚੱਲ।
ਬਿਸਮਿਲ੍ਲਾ।
ਓਏ ਮੋਰ ਖਲੋਤਾ ਈ, ਮੋਰ ਖਲੋਤਾ।
ਮੋਰ ਖਲੋਤਾ ਮੋਤੀ।
ਜਾ ਨਹੀਂ ਜਾਂਦੇ। ਲਾਓ ਤੇ ਕਹਿੰਦੇ ਆਪਣੇ ਪਟਾਕੇ ਵਾਲੀ ਗੱਡੀ ਆ ਗਈ, ਕਹਿੰਦੇ ਪਟਾਕੇ ਵਾਲੀ ਗੱਡੀ ਆ ਗਈ, ਕਹਿੰਦੇ ਪਟਾਕੇ ਵਾਲੀ ਗੱਡੀ ਆ ਗਈ।
ਭਾਈ ਸਾਹਿਬ, ਭਾਈ ਵਿਸ਼ਾਲ ਜੀ ਮਗਰ ਬੈਠੇ ਆ।
ਆਹ, ਪਟਾਕੇ ਵਾਲੀ, ਪਟਾਕੇ ਵਾਲੀ।
ਅਗਲਾ ਕੱਢਣਾ ਪੈਣਾ ਪਹਿਲਾਂ। ਭਾਈ ਸਾਹਿਬ, ਭਾਈ ਵਿਸ਼ਾਲ ਸਿੰਘ ਦੀ ਬਾਰੀ ਖੋਲੋ।
ਓਹੋ ਮਹਾਰਾਜ ਭਾਈ ਆ ਗਏ ਨੇ। ਔਰ ਮੈਂ ਦੱਸ ਦਈਏ।
ਭਾਈ ਸਾਹਿਬ, ਭਾਈ ਖਜੂਰ ਜੀ ਆ ਗਏ।
ਜਾ ਪਰੇ ਜਾ ਕੇ।
ਨਾ ਨਾ, ਪਰਾਂ ਗੱਡੀ ਚਲਾ ਦਾਂ।
ਨਹੀਂ ਡਿੱਗਣਾ। ਏ ਚਾ।
ਭਾਈ ਸਾਹਿਬ, ਭਾਈ ਖਜੂਰ ਜੀ। ਆਹ ਮੈਂ ਅੱਗੇ ਨਹੀਂ ਕੱਢ
ਆ ਉੱਪਰ ਲੈ ਆ ਕੱਢੇ ਮੈਂ ਚੁੱਕ। ਇੱਕ ਸਾਈਡ ਤੇ ਲਾ ਦੋ।
ਇੱਕ ਸੌ ਵੀਹ ਲਿਆਂਦੇ ਸਾਰੇ ਸਾਰੇ ਇੱਕ ਸੌ ਵੀਹ ਚੁੱਕ।
ਉਹ ਤੇ ਮਿੱਤਰੋ ਹੋ ਗਿਆ ਕੰਮ ਉਹੀ।
ਲੈ ਹੋਇਆ ਯਾਰ।
ਉਹ ਚੱਲ ਪਿਆ ਈ, ਚੱਲ ਪਿਆ ਈ। ਓਏ ਮੋਰ ਮੋਰ ਮੋਰਾ ਵਾਲੀ ਆ, ਮੋਰਾ ਵਾਲੀ ਆ।
ਉੱਤੇ ਕਿੰਨੇ ਆ?
ਉਹ ਕੋਟੀ ਪੈ ਗਏ। ਕਿਹਦੀ ਟੋਪੀ ਆ?
ਨਵੇਂ ਲੀੜੇ ਹੀ ਸਾਲ।
ਟੋਪੀ ਦੀ ਬੋਲਾ ਵਾਲਾ, ਬੋਲਾ ਵਾਲਾ। ਓਏ ਓਏ, ਉੱਤੇ ਪੈ ਗਈ, ਚੀਰੀ ਪੈ ਗਈ। ਲਓ ਤੇ ਲੱਗਿਆ ਨਹੀਂ ਪਹਿਲੇ ਡੱਬੇ ਟੈਸਟਿੰਗ ਕਰਨ, ਕਹਿੰਦੇ ਟੈਸਟਿੰਗ ਕਰਨ ਮੇਰੇ ਵੀਰੋ। ਉੱਪਰ ਤਾਰਾਂ ਵੇਲੋ ਹੈ ਨਹੀਂ, ਇੱਥੇ ਲਾ ਦੋ। ਹਾਂ, ਇੱਥੇ ਇੱਥੇ ਲਾ ਦੋ।
ਪਤਾ ਵਾ।
ਕਿਹਦੇ ਹੱਥ ਫੜਾਤਾ ਈ ਉਹ?
ਇਦਾਂ ਹੀ ਲਾ ਦੋ।
ਹੋਰ ਵੇਖ ਲਾ ਭਰਾਵਾ।
ਐਦੀ ਨਿਕਲ ਜਾਣੇ ਯਾਰ।
ਚੱਲ ਫਿਰ ਜਾਣ ਦੋ।
ਨਹੀਂ ਛਿੱਲੀ ਦਾ ਉੱਤੋਂ।
ਉਹ ਭਰਾ ਪੈਸੇ ਬਰਬਾਦ ਹੋ ਗਏ ਲੱਗਦਾ ਮੈਨੂੰ। ਉਹ ਨਹੀਂ ਨਹੀਂ ਆ ਗਈ। ਆਏ ਓਏ। ਬੋਲੇ ਸੋਹਣਿਆ ਓ ਸ੍ਰੀ।
ਹੋ ਗਿਆ, ਉਹ ਕੰਮ ਹੋ ਗਿਆ ਏ, ਹੋ ਗਿਆ, ਹੋ ਗਿਆ, ਹੋ ਗਿਆ। ਮਿੱਤਰੋ, ਪੂਰੇ ਇੱਕ ਸੌ ਅਠਾਰਾਂ ਹੋ ਗਏ ਆ, ਗੇਲੇ ਆ ਤੇ ਪੂਰੇ ਵਧੀਆ ਚੱਲੇ। ਐਂਡਲੈਸ ਉੱਨੀ। ਚਲੋ ਜੀ ਵੀ ਰੁਕ ਜਾ।
ਰੁਕ ਜੀ, ਰੁਕ ਜੀ।
ਰੁਕ ਜਾ।
ਚੱਲ।
ਆ ਜਾ, ਆ ਜਾ।
ਇਹਦਾ ਮੂੰਹ ਉਧਰ ਨੂੰ ਕਰ।
ਰੁਕ ਜਾ ਤੂੰ, ਇੱਕ ਹੋਰ ਰੱਖ, ਇੱਕ ਹੋਰ ਰੱਖ।
ਚਲੋ ਸੇਵਕਾ, ਇੱਥੇ ਤੇ ਕੰਮ ਖਤਰੇ ਵਾਲਾ ਹੀ ਆ।
ਨੂਰਾ, ਇੱਕ ਵਾਰੀ ਰੱਖ ਅਗਲਾ।
ਐਵੇਂ ਲਾ, ਮੈਂ ਦੋਵਾਂ ਨੂੰ ਲਾਉਂਗਾ।
ਓਏ ਫੀਤਾ ਨਿਕਾ, ਰੁਕ ਜਾ।
ਬਹਿ ਜਾਓ।
ਭੱਜਾਂਗੇ ਫਿਰ।
ਭੈਣ।
ਕਿੰਨੇ ਚਲਾਉਣੀਆਂ ਵਾ? ਕਰ ਗੱਲ, ਉਹ ਫਤਿਹ ਹੋ ਗਿਆ ਈ ਉਹ।
ਓ ਮੋਰਚਾ ਫਤਿਹ। ਮੈਂ ਤਾਂ ਤੀਜੇ ਡੱਬੇ ਨੂੰ ਅੱਗ ਲਾਤੀ। ਸੇਵਕਾ, ਇਹ ਤੇਰੇ ਕੰਮ ਬੜਾ ਔਖਾ ਹੋਇਆ ਪਿਆ। ਰੁਕ ਜਾ। ਆਹ ਟੋਪੀ ਹੈਗੀ, ਕਦੀ ਟੋਪੀ ਪਈ ਹੁਣ। ਲਓ ਤੇ ਮਿੱਤਰੋ, ਚੌਥਾ ਡੱਬਾ ਚੱਲਾ। ਇੱਕ, ਦੋ ਤੇ ਇੱਕ ਉੱਪਰ ਚਲਾ ਗਏ ਜੇ ਤੇ ਚੌਥਾ
ਤਾਂ ਲੈਟ ਮਾਰ।
ਇੱਧਰ, ਇੱਧਰ ਵੀ ਤਾਈ ਹਾਈ ਆਈ ਆਹ ਵੀ ਲੁਕਿਆ।
ਸਾਲਿਆ ਇਹ ਦੂਜਾ ਹੀ।
ਚਲੋ ਓਏ, ਜੋ ਚੱਲ ਗਿਆ ਜੇ।
ਸੇਵਕਾ, ਇਹ ਮਿੰਟੋ ਮਿੰਟ ਗਿਆ ਓਏ। ਆਓ ਮਿੱਤਰੋ,
ਦੋਵਾਂ ਪਾਸੇ ਲਾ ਦੇਣੀ ਤੁਸੀਂ ਹਨਾ।
ਸਵਾਦ ਜਿਹਾ ਨਹੀਂ ਹੁੰਦਾ ਦੋਵਾਂ ਪਾਸੇ।
ਓਏ, ਇੱਕ ਨਾ ਚੱਲਦਾ ਬਹੁਤ ਚਿਰ ਰਹਿੰਦਾ।
ਹਾਂਜੀ ਤੇ ਬਾਬੇ ਦੂਜਾ ਦੂਜਾ ਡੱਬਾ ਨਾਲ ਲਾ ਦਈਏ, ਦੂਜਾ ਡੱਬਾ ਲਾ ਦਈਏ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਲਓ ਤੇ ਕਹਿੰਦੇ ਕੋਕ ਦੀ ਸੇਵਾ, ਕੋਕ ਦੀ ਸੇਵਾ ਆ ਗਈ।
ਧੰਨਵਾਦ, ਧੰਨਵਾਦ।
ਕਹਿੰਦੇ ਕੋਕ ਦੀ, ਕੋਕ ਦੀ ਸੇਵਾ।
It's Coke. ਓਏ।
ਸੰਗ ਨੂੰ ਧੂੰਆਂ ਚੜ੍ਹਨ ਡਿਆ ਪਿਆ। ਪਬਲਿਕ ਜ਼ਿਆਦਾ ਹੋ ਗਈ। ਚਿੜੀਆਂ ਜਿਹੀਆਂ ਕਿੱਦਾਂ ਚਲਾਉਣੀਆਂ?
ਲਓ ਤੇ ਮਿੱਤਰੋ, ਸੈਕਿੰਡ ਲਾਸਟ ਡੱਬਾ ਆ ਗਿਆ ਵਾ। ਘੱਟੋ ਘੱਟ ਅੱਠ ਨੌ ਡੱਬੇ ਚਲਾਤੇ ਆਪਾਂ।
ਉਹ ਫੇਰ ਚੱਲ ਗਿਆ ਭਾਈ।
ਹੁਣ ਨਹੀਂ ਚੱਲਦਾ, ਡਰਾਈ ਨਾ ਜਾ ਅੱਗੇ ਮੇਰੇ ਤੋਂ ਥੱਲੇ ਚੱਲ ਪਏ। ਨਹੀਂ, ਹੁਣ ਸੜ ਗਏ ਆ। ਡੱਬਾ ਹੀ ਡੱਬਾ ਕਰਤਾ ਇੱਥੇ ਇੰਨੀ ਕੁ ਜਗ੍ਹਾ ਤੇ।
ਬਾ ਬੜੀ ਆ ਜਾ।
ਨਹੀਂ ਲੱਗੀ।
ਉਹ ਖੁੱਲਾ ਜਿਹਾ ਲੱਗਣ ਡਿਆ ਸੀ ਅੱਗੇ।
ਤੈਨੂੰ ਵੀ ਲੱਗਣ ਡਿਆ। ਚੱਲ ਹੁਣ ਵੇਖਨੇ ਆ, ਚੱਲ ਪਹਿਲਾਂ ਵੈਲਾਂ ਨੂੰ ਗੋਡਿਆ।
ਚੱਲ ਤੇ ਪੈਣਾ ਹੀ ਆ ਉਹ ਥੱਲੇ ਦਾ।
ਉਹ ਨਹੀਂ, ਇੱਕੋ ਪਾਸੇ ਚੱਲ ਪਿਆ ਵਾ।
ਉਹਨਾਂ ਦੋਵਾਂ ਦਾ ਫਾਇਦਾ ਮੜੀ।
ਹਾਂਜੀ ਕਮਲ ਜੀ। ਹਾਂ, ਰੁਕ ਜਾ, ਚੱਲ।
ਪਮਨ, ਉਹਦੇ ਤੇ ਖਾਲੀ ਨਹੀਂ ਹੋਏ ਜੀ।
ਉਹ ਸਿੱਧਾ ਪਾਸਾ ਕਰ ਇਹਦਾ, ਸਿੱਧਾ ਪਾਸਾ ਕਰ ਇਹਦਾ।
ਚੱਲ ਇੱਥੇ ਬਰੂ ਇੱਥੇ ਬਰੂਦ ਆ, ਜਲਦੀ ਕਰ।
ਓਏ ਓਏ ਦਾ ਤੇਰਾ।
ਇੱਧਰ ਇੱਧਰ ਬਰੂਦ ਹੀ ਆ।
ਖਤਰੇ ਵਾਲਾ ਹੀ ਆ।
ਓਏ ਆ ਜਗਾੜ ਉਹਦੀ।
ਰੋਜਾ ਮੋਟਰ ਆ ਇੱਧਰ ਮੋਕ ਮਾਰੀ ਭਾਈ। ਆਈ ਨੂਰੇ ਤੋਂ ਕਹਿਣ ਚਲਾਉਂਦੇ ਆ। ਲੈ ਇੱਧਰ ਨੂੰ ਲਾ ਦੇਣਾ। ਓਏ ਮੰਨੇ ਓਏ, ਹੁਣ ਠੀਕ ਆ। ਉੱਥੇ ਰਹਿ ਗਈ। ਆ ਗਈ ਆ ਸਿੱਧਾ ਉਹਦੇ।
ਆ ਸਿੱਧਾ ਹੀ, ਸਿੱਧਾ ਹੀ। ਉਹ ਤੇ ਮਿੱਤਰੋ, ਉਧਰ ਲਾਸਟ ਡੱਬੇ ਨੂੰ ਅੱਗ ਲੱਗ ਜੇ ਲੱਗੀ ਆ।
ਲੈਟਰ ਕਿੱਥੇ ਆ?
ਤੇ ਬਹੁਤ ਬਹੁਤ ਧੰਨਵਾਦ ਸਾਡੇ ਐਨ ਆਰ ਆਈ ਵੀਰਾਂ ਦਾ, ਸਾਡੇ ਪਿੰਡ ਦੇ ਮੁੰਡਿਆਂ ਦਾ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ ਜੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਇੰਨਾ ਮਨਾਇਆ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਹੋਣ।
ਲੈਟਰ ਦੇ।
ਤੇ ਆਹ ਬੜੇ ਤਿੱਖੇ ਓ, ਪਰ ਵੀ ਥੱਲੇ ਵੇ। ਚਲੋ ਮਿੱਤਰੋ, ਇੱਧਰ ਤੇ ਇੱਕ ਬਚ ਕੇ ਰਹਿਣਾ ਪੈਂਦਾ, ਪਾਣੀ ਕਿੱਧਰੋਂ ਬੰਬਾ ਜੀ ਤੇ ਹੱਥਾਂ ਦਾ ਵੇਖੋ ਕੀ ਹਾਲ ਬਣ ਗਿਆ।
ਓਏ ਯਾਰ ਸਾਰੇ ਪਟਾਕੇ ਸਿਲੀ ਜਾਂਦੇ ਆ ਉਹ।
ਓਏ, ਤੇਰੀ ਜੈਕਟ ਕਿੱਥੋਂ ਸੜੀ ਆ? ਅੱਛਾ, ਤੇਰੀ ਜੈਕਟ ਦਾ ਬਚਾ ਰਿਹਾ। ਤੁਹਾਨੂੰ ਮੈਂ ਜੈਕਟਾਂ ਦਿਖਾਉਣਾ ਕਿਹੜੀ ਕਿਹੜੀ ਸੜੀਆਂ। ਓਏ, ਮੈਂ ਕਿਹਾ ਜੈਕਟ ਕਿੱਥੋਂ ਸੜੀ ਆ?
ਆ ਵੇਖੋ।
ਜਸਨਾ, ਉਹ ਨੂਰ, ਆਪਣਾ ਪਜਾਮਾ ਦਿਖਾਈ।
ਉਹ ਨਹੀਂ, ਲੈਟਰ ਦੇ ਕਿਦਾਂ ਜੇਬ ਚ ਪਾਏ ਲੈਟਰ।
ਓ ਫੜ ਓਏ। ਆ ਉਧਰ ਮਿੱਤਰੋ, ਲਾਸਟ ਡੱਬੇ ਨੂੰ ਅੱਗ ਲੱਗ ਗਈ ਆ ਜੀ।
ਇੱਧਰ ਲਿਆ। ਓਏ ਰਿਟਰਨ ਇਹ ਤੇ ਬੈਗ ਹੀ ਮਾਰ ਗਈ।
ਉਹ ਮਿੱਤਰੋ, ਆਦੇ ਹੱਥ ਜਾਣ ਲੱਗਾ। ਉਹ ਹੱਥ ਮੇਰਾ ਹੀ ਧਿਆਨ ਨਾਲ। ਓ ਗੁੱਡ।
ਆ ਗਈ।
ਪੁੱਜ ਗਈ। ਚਲੋ ਖਤਮ। ਲਓ ਤੇ ਮਿੱਤਰੋ, ਅਸੀਂ ਚੱਲੇ ਜੀ ਹਲਵਾਈਆਂ ਚਲਾਉਣ ਮੋੜ ਤੇ।
ਓਏ ਖਲਾਰ ਨਾ, ਖਲਾਰ ਖਲਾਰ ਮਗਰੋਂ।
ਉਹ ਨਹੀਂ ਓਏ, ਮੈਂ ਸੜ ਜਾਣਾ ਸਾਰਾ ਹੀ।
ਖਲਾਰ ਲਾ।
ਤੇ ਓਏ ਬੱਲੇ ਨਾ। ਤੇ ਮਿੱਤਰੋ, ਅਸੀਂ ਚੱਲੇ ਆ ਜੀ ਮੋੜ ਤੇ, ਹੁਣ ਹਲਵਾਈਆਂ ਚਲਾਉਂਦੇ ਆ, ਕਿਉਂਕਿ ਗੁਰੂ ਘਰ ਆਪਾਂ ਚਲਾ ਨਹੀਂ ਸਕਦੇ, ਕਿਉਂਕਿ ਘਰ ਘੁਰ ਸਾਰੇ ਲੱਗੇ ਆ। ਮਿੱਤਰੋ, ਅਸੀਂ ਚੱਲੇ ਆ ਜੀ ਹੁਣ ਹਲਵਾਈਆਂ ਚਲਾਉਣ, ਹਲਵਾਈਆਂ ਚਲਾਉਣ ਚੱਲੇ ਆ। ਤੁਸੀਂ ਵੇਖ ਸਕਦੇ ਇੱਥੋਂ ਆਪਾਂ ਹਲਵਾਈ ਕੱਢਣੀ ਇੱਕ, ਅੱਗ ਲਾ ਕੇ ਸ਼ੁਰ ਤੇ ਤੁਹਾਨੂੰ ਮਿਲਦੇ ਆ, ਦੱਸਦੇ ਆ। ਵਿਸ਼ਾਲ ਵੀਰ, ਲਾਈ ਅੱਗ। ਵਿਸ਼ਾਲ ਵੀਰ, ਲਾਈ ਨੂੰ ਰੱਖ ਲਈ। ਓ ਅਗਲਾ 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 ਮਿੰਟੋ ਮਿੰਟ ਅੱਗ ਲਾਈ ਜਾ, ਅੱਜ ਰਿਸਕ ਲੈਣਾ ਪੈਣਾ। ਆ ਸਵਾਦ ਗਾਇਸ, ਇਹਦਾ ਸਵਾਦ ਆ। ਉਹ ਗਿਆ ਗਿਆ, ਸੱਚ ਆ ਗਈ, ਸੱਚ ਆ ਗਈ।
ਚੱਲ।
ਆ, ਉਹ ਪੈ ਚੱਲ ਉਸਤਾਦ ਚੱਲ।
ਉਹ ਤੇਰੇ ਕੋ ਅੱਗ ਨਹੀਂ ਲੱਗਣ ਦੀ।
ਲਓ ਤੇ ਮਿੱਤਰੋ, ਕਰਤੀ ਆ ਜੀ ਵਾਪਸੀ ਗੁਰਦੁਆਰਾ ਸਾਹਿਬ ਤੋਂ। ਬਹੁਤ ਫਨ ਸ਼ਨ ਕੀਤਾ ਤੇ ਸਾਰਿਆਂ ਦਾ ਦਿਲੋਂ ਆਪਾਂ ਧੰਨਵਾਦ ਕਰਦੇ ਆ, ਜਿੰਨੇ ਜਿੰਨੇ ਵੀ ਸੇਵਾ ਪਾਈ। ਸਾਰੇ ਮੁੰਡਿਆਂ ਨੇ ਲਗਭਗ ਸੇਵਾ ਪਾਈ, ਐਨ ਆਰ ਆਈ ਵੀਰਾਂ ਨੇ ਵੀ ਪਾਈ, ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਦਿਲੋਂ ਹੀ। ਤੇ ਮਿੱਤਰੋ, ਪੂਰਾ ਫੰਕਸ਼ਨ ਕੀਤਾ ਵਾ ਤੇ ਸਾਢੇ ਛੇ ਲੱਗੇ ਸੀ ਤੇ ਦਸ ਵਜੇ ਤੱਕ ਸਮਾਪਤੀ ਹੋ ਗਈ ਆ ਜੀ ਪੂਰੇ ਬੰਬਾਂ ਦੀ। ਬਾਕੀ ਵਲੌਗ ਨੂੰ ਸਪੋਰਟ ਕਰਦੇ ਰਹੋ, ਬਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਓਕੇ, ਮਿਲਦੇ ਆ, till then bye bye, take care, ਰੱਬ ਰਾਖਾ।